ਅਗਰਵਾਲ ਸਟੀਲ ਸੈਂਟਰ ਲੁਧਿਆਣਾ ਪਹੁੰਚੇ ਹਾਂ ਜੀ। ਅੱਜ ਲੈਣ ਆਏ ਹਾਂ ਅਸੀਂ ਟਰਾਲੀਆਂ ਦੇ ਹਿੱਸੇ ਤੇ ਤੁਹਾਨੂੰ ਅੱਜ ਹਿੱਸਿਆਂ ਬਾਰੇ ਬੜੀ ਡੂੰਘੀ ਜਾਣਕਾਰੀ ਦੇਣੀ ਹੈ। ਸਾਰਾ ਬਲੌਗ ਲਾਸਟ ਤੱਕ ਦੇਖਿਓ। ਜਿਹੜੇ ਕਹਿੰਦੇ ਨਾ ਵੀ ਹਾਂ 250 ਕੁਆਂਟਲ 300 ਕੁਆਂਟਲ ਦੀ ਸਾਡੀ ਜ਼ਿੰਮੇਵਾਰੀ ਹੈ, ਅੱਜ ਉਹ ਸਾਰੀਆਂ ਗੱਲਾਂ ਬਾਤਾਂ ਕਰਾਉਣੀਆਂ। ਬੜੇ ਤਜਰਬੇਕਾਰ ਅੰਕਲ ਹੈ ਇੱਕ ਇੱਥੇ, ਉਹ ਕਹਿੰਦੇ ਮੇਰੀ ਮਤਲਬ ਜਿੰਨੀ ਕੁ ਮੇਰੀ ਉਮਰ ਹੈ ਇਹ ਤੋਂ ਵੱਧ ਉਹਨਾਂ ਕੋਲੇ ਤਜਰਬਾ ਹੋ ਗਿਆ ਹਿੱਸਿਆਂ ਦਾ। ਕਿਹੜੀ ਪੰਜਾਬ ਦੀ ਐਸੀ ਫਰਮ ਹੈ ਜਿਹੜੀ ਇਹਨਾਂ ਕੋਲੋਂ ਹਿੱਸੇ ਨਹੀਂ ਲੈ ਕੇ ਜਾਂਦੀ? ਲੁਧਿਆਣੇ 'ਚ ਖੜ੍ਹੇ ਆ, ਪੂਰੀ ਦੁਕਾਨ ਦਾ ਵੀ ਐਡਰੈਸ ਦੱਸਦਾ ਤੁਹਾਨੂੰ। ਆ ਹਿੱਸੇ ਲੋਡ ਹੋਈ ਜਾਂਦੇ ਆਪਣੀਆਂ ਟਰਾਲੀਆਂ ਦੇ, ਤੇ ਆਜੋ ਫਿਰ ਮੇਰੇ ਨਾਲ ਨਾਲ ਆਪਣੇ ਹਿੱਸਿਆਂ ਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦਿੰਦੇ ਆ ਵੀ ਕੀ ਕੀ ਹਿੱਸਿਆਂ ਦੇ ਵਿੱਚ ਕੁਆਲਿਟੀ ਆਪਣੇ 'ਚ ਵਰਤ ਰਹੇ ਆ। ਦੇਖੋ ਬਹੁਤ ਤਰ੍ਹਾਂ ਦੇ ਇੱਥੇ ਹਿੱਸੇ ਤਿਆਰ ਹੁੰਦੇ ਆ। ਉਰੇ ਹਿੱਸਿਆਂ ਦਾ ਐ ਸਿਸਟਮ ਹੈ ਵੀ ਅੱਜ ਬਣਾਏ ਆ ਨਾਲ ਦੀ ਨਾਲ ਲੰਘ ਜਾਣੇ ਆ। ਆ ਜਿੰਨੇ ਕੁ ਹਿੱਸੇ ਤੁਸੀਂ ਦੇਖੇ ਆ ਟਰਾਲੀ 'ਚ ਪਹਿਲਾਂ ਵੀ ਪਿੱਛੇ ਟਰੱਕ 'ਚ ਲੋਡ ਹੋ ਕੇ ਗਏ ਆ, ਇਹ ਨਾਲ ਦੀ ਨਾਲ ਚਲੇ ਜਾਂਦੇ ਆ। ਅਗਲੇ ਦਿਨ ਦਾ ਮਾਲ ਇੱਧਰ ਨਾਲ ਦੀ ਨਾਲ ਤਿਆਰ ਹੋਈ ਜਾਂਦਾ। ਵੱਡੇ ਲੈਵਲ ਤੇ ਕੰਮ ਹੈ। ਦਿਹਾੜੀ ਦੇ ਵਿੱਚ ਉਹ ਤਈ ਮਸ਼ੀਨਾਂ ਚੱਲਦੀਆਂ, ਤੁਸੀਂ ਦੇਖ ਲਓ ਪਿੱਛੇ ਹਿੱਸਿਆਂ ਦੇ ਸਾਈਜ਼ ਬਣਦੇ ਆ, ਬੈਰਿੰਗ ਸਾਈਜ਼ ਜਿਹੜੇ ਆਪਾਂ ਕਹਿ ਦਿੰਦੇ ਆ। ਤੇ ਆਜੋ ਮਾੜਾ ਜੀ ਇੱਧਰ ਅੰਕਲ ਨਾਲ ਕਰਾਉਂਦੇ ਆ ਗੱਲਬਾਤ। ਸੁਣਾਓ, ਠੀਕ ਠਾਕ ਹੋ?
ਹਾਂ ਜੀ, ਠੀਕ ਹੈ ਜੀ।
ਅੱਛਾ, ਹਿੱਸਿਆਂ ਬਾਰੇ ਦੱਸੋ, ਜਿਹੜੇ ਹੁਣ ਆਪਣੇ ਹਿੱਸੇ ਆ, ਇਹ ਕਿੰਨੇ ਨਟੀਆਂ, ਕਿੰਨੇ ਨੰਬਰ ਬੈਰਿੰਗ ਸਾਈਜ਼ ਹੈ, ਤੇ ਤੁਸੀਂ ਕਹਿੰਦੇ ਵੀ ਪੰਜਾਬ ਦੀ ਕਿਹੜੀ ਉਹ ਫਰਮ ਹੈ ਜਿਹਨੂੰ ਅਸੀਂ ਬੈਰਿੰਗ ਆਹ ਹਿੱਸੇ ਆਪਣੇ ਨਹੀਂ ਦਿੱਤੇ?
ਹਾਂਜੀ,
ਕਿੱਥੇ ਕਿੱਥੇ ਤੱਕ ਹਿੱਸੇ ਜਾਂਦੇ ਪਹਿਲਾਂ ਤਾਂ ਐਂ ਦੱਸ ਦਿਓ।
ਹਿੱਸੇ ਤਾਂ ਸਾਰੇ ਜਾਂਦੇ ਨੇ ਆਪਣੇ, ਸਾਰਾ ਪੰਜਾਬ ਜਾਂਦੀ ਹੈ।
ਅੱਛਾ, ਪੰਜਾਬ 'ਚ ਪੂਰੇ।
ਸਾਰੇ ਪੰਜਾਬ ਦੇ ਸਾਰੇ ਕਿਤੇ ਜਾਂਦੀ ਹੈ, ਜਲੰਧਰ ਵੀ ਜਾਂਦੀ ਹੈ, ਅੰਮ੍ਰਿਤਸਰ ਵੀ ਜਾਂਦੀ ਹੈ, ਆਪਣੇ ਪਠਾਨਕੋਟ ਵੀ ਜਾਂਦੇ ਨੇ, ਤੇ ਇੱਧਰ ਆ ਗਿਆ ਆਪਣੇ ਸੰਗਰੂਰ, ਸੁਨਾਮ, ਤੇ ਇੱਧਰ ਬਰੂਵਾਲਾ ਮੰਡੀ, ਆਪਣੇ ਇੱਧਰ ਕੋਟਕਪੂਰੇ।
ਹਾਂ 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 ਹੂੰ ਆਪਾਂ ਬੈਠੇ ਕੀ ਆ, ਲੋਕੇਸ਼ਨ ਕੀ ਹੈ, ਮੇਨ ਇਹ ਐਡਰੈਸ ਕੀ ਹੈ ਉਰੇ ਦਾ?
ਹਾਂਜੀ, ਅਗਰਵਾਲ ਸਟੀਲ ਸੈਂਟਰ,
ਅੱਛਾ, ਦੁਕਾਨ ਦਾ ਕੀ ਨਾਮ ਹੈ?
Agarwal steel centre.
ਠੀਕ ਹੈ। ਕਾਹਦਾ ਕਾਹਦਾ ਕੰਮ ਹੈ ਆਪਣਾ ਉਰੇ?
ਇਹਦਾ ਹਿੱਸੇ ਦਾ ਕੰਮ ਹੈ। ਬਾਕੀ ਜਿਹੜੇ ਫਰਮੇ ਕੱਢਦੇ ਨੇ, ਰੀਪਰ ਦਾ, ਥ੍ਰੈਸ਼ਰ ਦਾ, ਕੰਬਾਈਨ ਦਾ, ਟਰਾਲੀਆਂ ਦੇ ਜਿਹੜੇ ਫਰਮੇ ਲੱਗਦੇ ਨੇ, ਸਾਰੇ ਕੱਢਦੇ ਨੇ।
ਇੱਕ ਦਿਨ 'ਚ ਕਿੰਨੇ ਕੁ ਹਿੱਸੇ ਕਰ ਦਿੰਦੇ ਤਿਆਰ ਆਪਾਂ ਉਰੇ?
ਹਿੱਸੇ ਦਾ ਭਾਈ ਆਹ ਦੇਖ ਲੈ, ਇੱਕ ਦਿਨ 'ਚ 5-6 ਹਿੱਸੇ ਮੈਂ ਫਿੱਟ ਕਰ ਦਿੰਦਾ, 6-7।
ਤੁਸੀਂ ਕਰ ਦਿੰਦੇ ਹੋ।
ਬਣਾਉਣਾ ਵੀ ਮੈਂ ਹੀ ਹੈ, ਫਿੱਟ ਵੀ ਮੈਂ ਹੀ ਕਰਦਾ।
ਅੱਛਾ, ਜਿਹੜਾ ਹੁਣ ਅਸੀਂ ਹਿੱਸਾ ਲੈ ਕੇ ਚੱਲੇ ਆ ਉਹਦੀ ਕੀ ਕੁਆਲਿਟੀ ਹੈ, ਕਿੰਨੀ ਗਰੰਟੀ ਵਾਰੰਟੀ ਹੈ, ਕੀ ਕੀ ਉਹਦੇ 'ਚ ਮਟੀਰੀਅਲ ਵਰਤਿਆ, ਉਹਦੇ ਬਾਰੇ ਦੱਸੋ ਮਾੜਾ ਜਿਹਾ।
ਹਾਂਜੀ, ਮਟੀਰੀਅਲ ਜੇ ਗਰੀਸ ਵੀ ਵਧੀਆ ਪਿਆ ਹੋਇਆ, ਬੈਰਿੰਗ ਵੀ ਤੁਹਾਡੇ ਪਏ ਹੋਏ ਨੇ ਰਾਜਕੋਟ ਦੇ ਵਧੀਆ।
ਹਾਂ, ਇਹ ਮਤਲਬ ਕਿੰਨੇ ਕੁਆਂਟਲ ਤੱਕ ਮਾਲ ਚੱਕ ਲੂਗਾ?
ਇਹ 500 ਕੁਇੰਟਲ ਤੱਕ
ਅੱਛਾ, 500 ਕੁਆਂਟਲ ਤਾਈਂ ਇਹ ਮਾਲ ਚੱਕ ਲੂਗਾ। ਹੱਬਾਂ ਦੇਖਦਾ ਤਾਂ ਮੈਂ ਆਉਂਦੀ ਸਾਰ ਨਾ ਮੈਂ ਹੱਬਾਂ ਚੈੱਕ ਕਰੀਆਂ। ਇੱਕ ਤਾਂ AMP ਹੱਬ ਆ ਜਾਂਦੀ ਹੈ,
ਅਸੀਂ। ਹਾਂਜੀ, MP ਦਾ ਸਭ ਤੋਂ ਟੌਪ ਕੁਆਲਿਟੀ ਹੈ,
ANP ਆ ਜਾਂਦੀ ਹੈ, NNP ਆ ਜਾਂਦੀ ਹੈ, ਤੇ ਕੀ ਫਰਕ ਕੀ ਹੈ?
ਬਾਕੀ ਸਾਰੇ ਨੀਵੇਂ ਨੇ।
ਅੱਛਾ, ਹਾਂ, AMP ਦਾ ਹੱਬ,
ਇਹ MP ਦਾ ਜਿਹੜਾ ਹੱਬ ਹੈ, ਸਭ ਤੋਂ ਟੌਪ ਕੁਆਲਿਟੀ ਹੈ। ਹਾਂਜੀ ਹਾਂ, ਇਸ ਤੋਂ ਉੱਪਰ ਦੀ ਕੋਈ ਹੱਬ ਨਹੀਂ ਹੈਗਾ।
ਇਹ ਜਿਹੜਾ ਇਕੱਲੇ ਢੱਕਣ 'ਚ ਫਰਕ ਹੈ ਕਿ ਪੂਰੀ ਹੱਬ ਦੇ ਡਿਜ਼ਾਈਨ ਦਾ ਫਰਕ ਹੈ?
ਹੱਬ ਦੇ ਵੀ ਫਰਕ ਹੈ, ਡਿਜ਼ਾਈਨ ਦਾ ਵੀ ਫਰਕ ਹੈ।
ਅੱਛਾ, ਜੇ ਆਪਾਂ ਕਹੀਏ ਵੀ
ਆਹ ਦੇਖੋ, ਆਹ ਗੁਟਕੇ ਵੀ ਇਹਦੇ ਟੌਪ ਦੇ ਨੇ। ਇਹ CNC ਤੇ ਬਣਿਆ ਹੋਇਆ ਜੀ, ਇਹਦੀ ਸਫਾਈ ਬਹੁਤ ਹੈ।
ਹਾਂ ਇਹ ਜੇ ਆਪਾਂ ਕਹੀਏ ਇਹਦਾ ਢੱਕਣ ਚੇਂਜ ਕਰਨਾ, ਦੂਆ ਲਾਉਣਾ ਲੱਗ ਜੂਗਾ ਕਿ ਉਹ ਨਹੀਂ ਲੱਗਦਾ?
ਨਹੀਂ, ਉਹ ਟੱਕਣ ਤੇ ਇਹਦੇ 'ਚ ਨਹੀਂ ਲੱਗਦਾ ਜੀ ਉਹ ਟੱਕਣ।
ਅੱਛਾ, ਉਹ ਪਈ ਆ ANP ਦੀ ਹੱਬ।
ਹਾਂ, ਉਹ ANP ਦਾ ਪਿਆ, ਇਹ AMP ਦਾ।
ਹਾਂ, ਇਹਦੇ 'ਚ ਫਿਰ ਤੁਸੀਂ ਬੈਰਿੰਗ ਸਾਈਜ਼ ਕੀ ਨਵੇਂ ਪਾਉਣੇ ਹੋ? ਬੈਰਿੰਗ ਬਿਲਕੁਲ ਨਵੇਂ ਆ?
ਹਾਂ ਜੀ, ਬਿਲਕੁਲ ਨਵੇਂ ਆ ਬੈਰਿੰਗ, ਰਾਜਕੋਟ ਦੇ ਬੈਰਿੰਗ ਨੇ, URB ਦਾ ਤੇ ਰਸੀਆ ਦਾ ਵੀ ਆਉਂਦੀ ਹੈ।
ਹਾਂ ਹਾਂ ਹਾਂ।
ਮਾਰਕਾ ਜਿਹੜਾ ਮਰਜ਼ੀ ਲਗਵਾ ਲਓ, ਉੱਥੇ ਮਾਰਕਾ ਹੀ ਲੱਗਦੇ ਨੇ ਬਸ।
ਗਰੀਸ ਤੁਸੀਂ ਕਿਹੜਾ ਪਾਉਂਦੇ ਹੋ ਫਿਰ ਇਹਦੇ 'ਚ?
ਗਰੀਸ ਅਸੀਂ ਡਰਮ ਲਿਆਉਣੇ ਆ ਗ੍ਰੀਨ, ਹਰਾ ਗਰੀਸ ਹੈ।
ਉਹ ਦਿਖਾ ਦਿਓ ਡਰਮ ਉਧਰ ਨੂੰ। ਅੱਛਾ, ਹਰਾ ਗਰੀਸ ਹੈ, ਦਿਖਾਇਓ ਮਾੜਾ ਜਿਹਾ ਕਿਹੜਾ ਗਰੀਸ ਵਰਤਦੇ ਹੋ।
ਆਹ ਦੇਖੋ,
ਅੱਛਾ, ਆਹ ਵਾਲਾ ਗਰੀਸ ਵਰਤਿਆ ਜਾਂਦਾ। ਇਹ ਆਮ ਗਰੀਸਾਂ ਨਾਲੋਂ ਫਰਕ ਹੈ ਇਹਦਾ?
ਹਾਂ ਇਹ ਵਧੀਆ ਗਰੀਸ ਹੈ ਜੀ ਇਹ।
ਨਹੀਂ, ਨਾਲੇ ਤਾਂ ਐਂ ਕਹਿੰਦੇ ਆ, ਕਹਿੰਦੇ ਵੀ ਥੋੜ੍ਹਾ ਜਿਹਾ ਇੱਕ ਗਰੀਸ ਇਹਦੇ ਚ ਪਤਲਾ ਘੱਟ ਪਾਉਣਾ ਚਾਹੀਦਾ ਹੱਬ 'ਚ, ਮਿੱਟੀ ਦੂਆ ਜਿਹੜਾ ਮਿੱਟੀ ਰੰਗਾ ਹੁੰਦਾ ਗਾੜੇ ਜਿਹੇ ਵਾਲਾ।
ਉਹ ਨਹੀਂ ਹੈ ਜੀ ਗਰੀਸ ਇਹ, ਉਹ ਗਰੀਸ ਨਹੀਂ ਹੈਗਾ ਇਹ।
ਅੱਛਾ, ਉਹ ਨਹੀਂ ਹੈ ਇਹ ਜਿਵੇਂ।
ਇਹ ਅਸੀਂ ਇੰਨੇ ਬੰਦੇ ਲੈ ਕੇ ਜਾਂਦੇ ਨੇ, ਜੇ ਅਗਲਾ ਗਲਤ ਹੋ ਜਾਵੇ ਮਾਲ, ਫਿਰ ਆਪਾਂ ਨੂੰ ਲਾਂਭੇ ਆਉਣਗੇ, ਤੇ ਫਾਇਦਾ ਕੀ ਹੈ ਲਾਂਭੇ ਵਾਲਾ ਕੰਮ ਕਰਕੇ?
ਹਾਂ, ਹੁਣ ਇਹਨਾਂ ਦੀ ਗਾਰੰਟੀ ਵਾਰੰਟੀ ਕੀ ਕੀ ਹਿਸਾਬ ਕਿਤਾਬ ਹੈ?
ਐਨ ਪੂਰੀ ਗਾਰੰਟੀ ਹੈ, 5 ਸਾਲ ਦੀ ਗਾਰੰਟੀ ਹੈ ਤੁਹਾਨੂੰ। ਜਿਵੇਂ ਮਰਜ਼ੀ ਕਰਾਓ, 400 ਕੁਇੰਟਲ ਪਾਓ, 450 ਪਾਓ, 500 ਪਾਓ, ਜਿਵੇਂ ਮਰਜ਼ੀ ਪਾਓ।
5 ਸਾਲ ਪੂਰੀ ਜ਼ਿੰਮੇਵਾਰੀ ਹੈ।
ਹਾਂ ਜੀ ਹਾਂ।
ਹੱਬਾਂ ਆਪਾਂ ਕਿੰਨੇ ਤਰ੍ਹਾਂ ਚ ਹੱਬਾਂ ਤਿਆਰ ਕਰਦੇ ਆ? ਜਿਹੜੀ ਆਪਾਂ ਹੱਬ ਤਿਆਰ ਕਰਦੇ ਆ ਕਿੰਨੇ ਤੋਂ ਸ਼ੁਰੂ ਹੋ ਜਾਂਦਾ ਆਪਣੇ ਕੋਲੇ? ਜਿਵੇਂ ਮੈਂ ਆਹ ਛੋਟੇ ਹਿੱਸੇ ਪਈ ਵੀ ਦੇਖ ਰਿਹਾ ਜੀ।
ਇਹ ਵੀ 20 ਬਾਈ ਦਾ ਜੀ, ਸੈਂਟਰ ਵਾਲੀ ਆ।
ਅੱਛਾ, 20 ਬਾਈ ਦਾ ਆ ਗਿਆ।
ਜਿਹੜਾ ਸੈਂਟਰ ਵਾਲੀ ਹੱਬ ਹੋਊਗਾ 20 ਬਾਈ ਦਾ, ਇਹ ਆਊਗਾ ANP ਦਾ।
ਹਾਂ, ਇਹ ANP ਦਾ ਆ ਗਿਆ।
ਹਾਂ, ਕਿਉਂਕਿ ਉਹ ਕੰਪਨੀ ਹੱਬ ਨਹੀਂ ਬਣਾਉਂਦੀ ਹੈ।
ਅੱਛਾ, ਛੋਟੀ ਹੱਬ ਨਹੀਂ ਬਣਾਉਂਦੀ ਉਹ, ਬੜੀ ਹੱਬ ਬਣਾਉਂਦੀ।
ਨਹੀਂ, ਛੋਟੀ ਹੱਬ ਬਣਾਉਂਦੀ ਆ। ਆ ਪਿਆ 683 ਦਾ, ਇਹ ਹੈਗਾ AMP ਵਾਲੇ ਦਾ।
ਅੱਛਾ, ਹਾਂ, ਇਹ AMP ਦਾ। ਹਾਂ,
ਤੇ ਆਹ ਲੰਬੀ ਹੱਬ ਹੈ AMP ਦਾ, 22 24 ਦਾ ਬਣਾਉਂਦੇ ਨੇ।
ਇਹ AMP ਆ ਗਈ। ਇਹ ਤੁਸੀਂ ਫਿਰ ਗੁੱਲੀਆਂ ਕਿਹੜੀਆਂ ਵਰਤਦੇ ਆ ਇਹਨਾਂ ਦੇ ਵਿੱਚ?
ਗੁੱਲੀ ਆਉਂਦੀ ਹੈ, ਇੱਕ TVS ਦਾ ਆਉਂਦੀ ਹੈ, ਇੱਕ STL ਦਾ ਹੁੰਦਾ।
STL ਹੁਣ।
STL ਦਾ ਹਾਈ ਕੁਆਲਿਟੀ ਹੈ, TVS ਦਾ ਥੋੜ੍ਹਾ ਜਿਹਾ ਲੋ ਹੈ।
ਹੁਣ ਤੁਸੀਂ ਉਹ ਸਾਡੇ ਵਾਲੇ ਅੱਜ ਹਿੱਸੇ ਗਏ ਆ, ਉਹਨਾਂ 'ਚ ਕਿਹੜੀਆਂ ਗੁੱਲੀਆਂ ਪਾ ਕੇ ਦਿੱਤੀਆਂ ਨੇ ਅੱਜ?
STL ਦਾ।
ਅੱਛਾ, STL ਦੀ ਗੁੱਲੀ ਆ। ਤੇ ਬਾਕੀ ਬਈ ਪੂਰੀ ਕਹਿੰਦੇ ਵੀ 5 ਸਾਲ ਦੀ ਗਾਰੰਟੀ ਹੈ। ਤੁਸੀਂ 300 ਛੱਡੋ, ਅਸੀਂ ਵੱਧ ਤੇ ਵੱਧ ਕਿੰਨਾ ਜੀ ਰੇਟਾ ਜੇ ਲਿਆਉਂਦੇ ਵੀ ਆ ਤਾਂ 300 ਕੁਇੰਟਲ ਮੰਨ ਲਓ।
ਹਾਂ ਜੀ ਹਾਂ, 300 ਪਾ ਲਓ, 350 ਪਾ ਲਓ, 400 ਪਾ ਲਓ, 500 ਪਾ ਲਓ, ਜਿੰਨਾ ਪਾ ਲਓ, ਜਿੰਨਾ ਥੋੜਾ ਟਰੈਕਟਰ ਖਿੱਚਦਾ ਉਨਾ ਪਾ ਲਓ।
ਹੁਣ ਜਿਹੜੀ ਸਾਨੂੰ ਇੱਕ ਚੀਜ਼ ਦੀ ਗਾਰੰਟੀ ਦਿਓ ਵੀ ਜਿਵੇਂ ਮੰਨ ਲਓ ਆਪਾਂ ਬੈਰਿੰਗ ਸਾਈਜ਼ ਹੈ ਜਿਹੜਾ ਹੱਥ ਨਾਲ ਚੜਦਾ ਜਾਂ ਹਲਕੇ ਜਾਂ ਥੋੜੀ ਨਾਲ?
ਹਾਂਜੀ, ਨਾ ਨਾ, ਹਲਕੇ ਹਲਕੇ ਸੱਟ।
ਹਲਕੀ ਹਲਕੀ ਸੱਟ।
ਹਾਂ, ਕਿਉਂਕਿ ਜਾਂ ਤਾਂ ਇਹ ਅਸੀਂ ਟਾਇਟ ਨਹੀਂ ਰੱਖਦੇ, ਕਿਉਂਕਿ ਜ਼ਿਆਦਾ ਸੱਟ ਨਹੀਂ ਚੱਲਣਾ, ਕਿਉਂਕਿ ਨਵਾਂ ਬੈਰਿੰਗ ਹੈ।
ਹਾਂ
ਜੇ ਜਾਲੀ ਤੇ ਸੱਟ ਲੱਗਿਆ ਫਿਰ ਕੰਮ ਖਰਾਬ ਹੋ ਜਾਊ।
ਹਾਂ, ਫੇਰ ਕੰਮ ਆਏ ਤਾਂ ਨਹੀਂ ਹੈ ਵੀ ਬੈਰਿੰਗ ਢਿੱਲਾ ਬਿਲਕੁਲ।
ਨਾ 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 ਨਾ, ਹਾਂ ਹੱਥ ਨਾਲ ਨਹੀਂ, ਹਲਕੀ ਹਲਕੀ ਸੱਟ ਨਾਲ।
ਅੱਛਾ, ਉਵੇਂ ਨਹੀਂ। ਸਾਨੂੰ ਮਾੜਾ ਜਿਹਾ ਕੰਮ ਚੱਲਦਾ ਦਿਖਾਉਂਗੇ ਵੀ ਕਿਵੇਂ ਹਿੱਸੇ ਦਾ ਉਹ ਸਾਈਜ਼ ਬਣਦਾ, ਕਿਵੇਂ ਕਿਵੇਂ? ਸਭ ਤੋਂ ਪਹਿਲਾਂ ਦੱਸੋ, ਆ ਉਰੇ ਮੂਹਰੇ ਮਸ਼ੀਨ ਚੱਲਦੀ ਹੈ, ਇਹ ਮਸ਼ੀਨ ਤੇ ਕੀ ਹੁੰਦਾ ਜੀ ਇੱਥੇ?
ਇਹ ਚੌਰਸੇ ਬਣ ਰਿਹਾ ਜੀ।
ਇਹ ਚੌਰਸ ਹਿੱਸੇ ਦਾ।
ਹਾਂ, ਇਹ ਚੌਰਸੇ ਬਣਾਉਂਦਾ ਹੈ।
ਅੱਛਾ, ਲਾਈਫ ਕਿਹੜੇ ਹਿੱਸੇ ਦੀ ਜ਼ਿਆਦਾ ਹੁੰਦੀ ਹੈ? ਚੌਰਸ ਹਿੱਸੇ ਦੀ ਜ਼ਿਆਦਾ ਹੁੰਦੀ ਹੈ ਜਾਂ ਗੋਲ ਦੀ ਜ਼ਿਆਦਾ ਹੁੰਦੀ ਹੈ?
ਦੇਖੋ ਜੀ, ਇਹ ਆਪਦੀ ਆਪਦੀ ਸੋਚ ਹੈ। ਜਿਹੜਾ ਜਿਹਨੇ ਕਿ 7 ਫੁੱਟੀ ਟਰਾਲੀ ਹੈ, 6.5 ਫੁੱਟੀ ਟਰਾਲੀ ਹੈ, 8 ਫੁੱਟੀ ਟਰਾਲੀ ਹੈ, ਉਹਨਾਂ ਵਾਸਤੇ ਕੋਈ ਰੇਲ ਵਾਲਾ ਵੀ ਪਾ ਲੈਂਦਾ।
ਹਾਂ,
ਜਿਹਨਾਂ ਦੇ ਵਜਨ ਘੱਟ ਪਾਉਣਾ ਹੈਗਾ, ਉਹ ਚੌਰਸ ਲੈ ਜਾਂਦੇ ਨੇ ਬਣਵਾ ਕੇ।
ਜਿਵੇਂ ਮੰਨ ਲਓ ਆ ਚੌਰਸ ਹੈ, ਇਹਦੇ ਵਿੱਚ ਆਪਾਂ ਨੇ ਜੇ ਆਪਾਂ ਨੇ 22 24 ਦੇ ਬੈਰਿੰਗ, ਅੱਛਾ, ਇਹ 'ਚ ਫਿਰ ਉਹ ਗੋਲ ਆਊਗਾ।
ਇਹ ਟਾਟਾ ਬੈਲਟ ਹੈ ਜੀ ਇਹਦਾ। ਨਾ 22 24 5 ਇੰਚੀ ਦਾ ਬਣਨਾ ਜੀ। ਆਹ ਦੇਖੋ, ਆਹ
ਆ ਜਾਓ ਇੱਧਰ ਨੂੰ।
ਉਹਦੇ 20 22 ਬਣਵਾਓ।
ਇਹ 20 22 ਤੱਕ ਹੈ। ਅੱਛਾ, ਆ ਗਿਆ ਫਿਰ 22 24 ਦਾ।
ਹਾਂ, 22 24 ਦਾ, 20 22 ਦਾ।
ਇਹ 20 22 ਦਾ।
ਹਾਂ, 20 22 ਦਾ ਬਣੂਗਾ ਇਹਨਾਂ 'ਚ 5 ਇੰਚ ਦਾ ਗੋਲ ਵਾਲਾ ਬਣੂਗਾ।
ਫਿਰ ਉਹਦੇ ਬਾਅਦ ਆਊਗਾ ਗੋਲ ਇਹ। ਠੀਕ ਹੈ, ਠੀਕ ਹੈ। ਇਹ ਰੀਜਨਲ ਹਿੱਸੇ ਹੁੰਦੇ ਆ ਆਪਣੇ।
ਆਹ ਦੇਖੋ ਡੀਜ਼ਲ ਤੁਹਾਡੇ ਸਾਹਮਣੇ।
ਆਹ ਹਿੱਸੇ ਆ ਅਸਲ ਦੇ ਵਿੱਚ, ਇਹ ਭਾਲਨੇ ਬਹੁਤ ਮੁਸ਼ਕਲ ਰਹਿੰਦੇ ਆ। ਇਹਦੀ ਸ਼ੇਪ ਦੇਖ ਲਓ, ਬਣਾਵਟ।
ਆਹ ਦੇਖੋ, ਅਸੀਂ ਛਿੱਲ ਕੇ ਕੱਟਦੇ ਹਾਂ।
ਅੱਛਾ, ਉਹ ਫਿਰ ਕੱਟਿਆ ਜਾਂਦਾ।
ਹਾਂ ਜੀ ਹਾਂ, ਦੋਨਾਂ ਪਾਸੋਂ ਕੱਟਣਾ ਪੈਂਦਾ।
ਜਿਵੇਂ ਹੁਣ ਇਹਦੀ ਚੌੜਾਈ ਜ਼ਿਆਦਾ ਹੋ ਜਾਂਦੀ ਹੈ।
ਹਾਂ, ਇਹ 88 ਇੰਚੀ ਲੰਬਾ, ਆਪਾਂ ਨੂੰ ਚਾਹੀਦੀ ਹੈ 75.5।
75.5 ਹੈ।
ਹਾਂ,
ਹਾਂ ਹਾਂ, ਇਹੀ ਭਾਲਦੇ ਤੇ ਅਸੀਂ ਕਿੰਨੇ ਟਾਈਮ ਤੋਂ ਇਹੀ ਹਿੱਸੇ ਭਾਲਦੇ ਤੇ ਵੀ ਆਹ ਰੀਜਨਲ ਮਿਲਣ ਰੇਲ ਵਾਲੇ, ਤੇ ਫਿਰ ਇਹਨਾਂ ਦੇ ਉੱਪਰ ਆਪਾਂ
ਇਹ 75.5 ਆ। ਆਹ ਤੁਹਾਡੇ ਸਾਹਮਣੇ ਦੇਖ ਲਓ, ਸਾਰਾ ORIGINAL ਹੈ, ਰੇਲ ਵਾਲਾ ਹੀ ਹੈ।
ਜਿੰਨਾ ਵੀ ਸਾਰਾ ਰੇਲ ਦਾ ਹਿੱਸਾ ਬਈ, ਇਹਦੀ ਹੁੰਦੀ ਆ ਚੌੜਾਈ ਜ਼ਿਆਦਾ, ਤਾਂ ਇਹਨੂੰ ਕੱਟ ਕਰ ਦਿੰਦੇ ਨੇ ਫਿਰ ਉਹ ਮਸ਼ੀਨ ਦੇ ਉੱਤੇ ਇਹਦੀ ਕਟਿੰਗ ਹੋ ਜਾਂਦੀ ਹੈ।
ਆਹ ਦੇਖੋ, ਇਹਦੇ 'ਚ ਦੋ ਵੈਰਾਈਟੀ ਆ। ਇੱਕ ਤਾਂ ਛੋਟਾ ਜਿਹਾ ਨਟ, ਜਿਵੇਂ ਤੁਸੀਂ ਦਿੱਤਾ ਨਾ ਮਾਲ, ਉਹ 6 ਇੰਚੀ 5 ਸੁੱਤ ਮੋਟਾਈ ਹੈ ਇਹਦੀ।
ਹਾਂ, ਅੱਛਾ,
6 ਇੰਚੀ 5 ਸੁੱਤ ਮੋਟਾਈ ਹੈ।
ਇਹ ਸਾਰੇ ਇੱਕੋ ਮੈਨੂੰ ਆਹ ਮੋਟੇ ਲੱਗੀ ਜਾਂਦੇ ਨੇ।
ਨਹੀਂ, ਇੱਕ ਮਿੰਟ, ਇਹਨੂੰ ਛਿੱਲਾਂਗੇ ਨਾ ਆਪਾਂ, ਉਹ ਪਰਲੀ ਮਸ਼ੀਨ ਤੇ ਚੱਲਦਾ।
ਅੱਛਾ, ਉਧਰਲੀ ਤੇ ਆ ਜਾਓ। ਲਓ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਅੱਜ ਰੀਜਨਲ ਰੇਲ ਦੇ ਹਿੱਸਿਆਂ ਵਾਲੀ ਫੈਕਟਰੀ 'ਚ ਲਿਆਏ ਤੁਹਾਨੂੰ ਆਪਾਂ।
ਆਹ ਦੇਖੋ, ਇਹ ਪਲੇਨ ਛਿੱਲ ਰਹੇ ਅਸੀਂ, ਇਹ ਕਿਸੇ ਨੂੰ ਦੇਣਾ ਅਸੀਂ 5 ਪੀਸ ਤਿਆਰ ਕਰਕੇ।
ਹਾਂ,
ਇਹਨੂੰ 6 ਇੰਚੀ ਮਾਲ ਕਹਿੰਦੇ ਨੇ।
ਅੱਛਾ, ਇਹਨੂੰ 6 ਇਹ ਨਹੀਂ ਹਿਲਦੇ ਸਾਰੀ ਉਮਰ।
ਨਾ, ਇਹਨੇ ਕੀ ਹੋਣਾ ਯਾਰ, ਠੋਸ ਚੀਜ਼ ਹੈ।
ਇਹਦਾ ਹਿੱਸਾ ਸਾਈਜ਼ ਵੀ ਬਹੁਤ ਔਖਾ ਬਣਦਾ ਹੋਣਾ ਇਹਦਾ।
ਨਾ ਨਾ, ਉਹੀ ਤਾਂ ਬਣਾਉਂਦੇ ਆ, ਉਹੀ ਤਾਂ ਚੀਜ਼ ਹੈ ਤੁਹਾਡੇ ਵਾਲਾ।
ਹਾਂ ਹਾਂ,
ਉਹ ਤੁਹਾਡੇ ਵਾਲਾ ਨਰਮ ਤਾਂ ਮਾਲ ਆ, ਦੇਖੋ ਮਾਲ ਕਿੰਨੇ ਨਿਕਲਦਾ।
ਦੇ ਲਾ ਮਾ ਤੂੰ ਵੀ ਮਤਲਬ ਬਣਨ ਲੱਗੇ ਵੀ ਫੀਲ ਹੁੰਦਾ ਵੀ ਆਹ ਚੀਜ਼ ਹੈਵੀ ਆ ਪੂਰੀ।
ਉਹ ਆਹ ਟੁੱਲੀ ਜਾਂਦੀ ਹੈ, ਬਿੱਟ ਨਹੀਂ ਹੈਗਾ, ਟੁੱਲੀ ਹੈ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਅਲੱਗ-ਅਲੱਗ ਫਰਮ ਹੁੰਦਾ ਤੇ ਕੰਮ ਹੁੰਦਾ ਪੂਰਾ ਵੀ ਐਨ ਬੈਲੈਂਸ ਹੋ ਕੇ ਪੂਰਾ।
ਆਹ ਤੁਹਾਡੇ ਉਧਰ ਹੀ ਜਾਣਾ ਹੈ, ਆਪਣੇ ਚਮਕੌਰ ਸਾਹਿਬ ਕਨੀ 5 ਹਿੱਸੇ ਹੈ, ਇੱਕ ਜ਼ਿਮੀਦਾਰ ਦੇ ਨੇ ਇਹ।
ਅੱਛਾ, ਸਾਡੇ ਸਰਹੰਦ ਏਰੀਏ 'ਚ ਵੀ ਹਿੱਸੇ ਦਿੰਦੇ ਹੋ ਤੁਸੀਂ?
ਸਰਹੰਦ ਵਾਲੇ ਬਹੁਤ ਸਾਡੇ ਕੋਲ, ਯਾਨੀ ਕਿ ਜਿਵੇਂ ਕਿ ਟਰਾਲੀਆਂ ਬਣਾਉਂਦੇ ਨੇ, ਇੱਕ ਅੱਧਾ ਆਇਆ ਹੁੰਦਾ ਨੇ ਬਸ।
ਕਿਹੜੀ ਕਿਹੜੀ ਟਰਾਲੀ ਵਾਲੇ?
ਇਹ ਜੰਡੂ ਵਾਲਾ ਆਉਂਦਾ, ਬਾਕੀ ਆਉਂਦੇ ਨੇ, ਉਹਨਾਂ ਦਾ ਕੋਈ ਭਰੋਸਾ ਨਹੀਂ ਹੁੰਦਾ, ਕਦੇ ਇੱਧਰ ਲੈ ਗਿਆ, ਕਦੇ ਉੱਧਰ ਲੈ ਗਿਆ, ਕਦੇ ਉੱਧਰ ਲੈ ਗਿਆ, ਇਹ ਉਹਨਾਂ ਦਾ ਕੋਈ ਪਤਾ ਨਹੀਂ ਲੱਗਦਾ।
ਨਹੀਂ, ਹੁਣ ਅੱਜ ਤੁਹਾਡੇ ਕੋਲੇ ਅਸੀਂ ਆਏ ਆ, ਇਸੇ ਗੱਲ ਕਰਕੇ ਆਏ ਆ ਵੀ ਚੀਜ਼ ਦੀ ਕੁਆਲਿਟੀ ਦਿਖਾਈਏ ਪਹਿਲਾਂ ਤਾਂ।
ਬਸ ਕੁਆਲਿਟੀ ਸਾਡਾ ਟੌਪ ਹੈ, ਇਸ ਤੋਂ ਉੱਪਰ ਦੀ ਕੋਈ ਕੁਆਲਿਟੀ ਨਹੀਂ ਮਿਲੂਗਾ ਤੁਹਾਨੂੰ।
ਰੀਜਨਲ ਰੇਲ ਦਾ ਇਸ ਤੋਂ ਉੱਪਰ ਨਹੀਂ ਮਿਲੂਗੀ ਜੀ, ਇਹ ਜ਼ਿੰਮੇਵਾਰੀ।
ਹਾਂ, ਚਾਹੇ ਜਿੱਥੇ ਮਰਜ਼ੀ ਜਾਓ ਤੁਸੀਂ।
ਬਿਲਕੁਲ ਬਿਲਕੁਲ। ਬੈਰਿੰਗ ਤੁਸੀਂ ਕਹਿੰਦੇ ਹੋ ਨਵੇਂ ਪੈਂਦੇ ਆ ਹਨਾ?
ਹਾਂ ਹਾਂ, ਨਵੇਂ ਬੈਰਿੰਗ ਆ, ਨਵੇਂ ਬੈਰਿੰਗ ਰਾਜਕੋਟ ਦੇ ਬੈਰਿੰਗ ਨੇ।
ਬੈਰਿੰਗ ਕਿਹੜੀ ਕੰਪਨੀ ਦੇ ਪੈਂਦੇ ਨੇ ਇਹਨਾਂ 'ਚ? ਪਿਆ ਕੋਈ ਬੈਰਿੰਗ ਇੱਥੇ ਆਪਣੇ ਕੋਲੇ?
ਇੱਥੇ ਨਹੀਂ ਹੈਗਾ, ਉੱਥੇ ਅਲਮਾਰੀ 'ਚ ਪਿਆ।
ਅੱਛਾ, ਉਹ ਫਿਰ ਨਵਾਂ ਆਉਂਦਾ ਉਧਰੋਂ।
ਹਾਂ ਹਾਂ, ਉਹ ਉੱਥੇ ਰੱਖਿਆ ਅਲਮਾਰੀ 'ਚ, ਗੱਟ ਬੋਰੀ 'ਚ ਪਈ ਆ।
ਠੀਕ ਹੈ, ਆ ਅੱਗੇ ਦਫ਼ਤਰ ਦੇ।
ਹਾਂ ਹਾਂ, ਅੱਗੇ।
ਠੀਕ ਹੈ, ਠੀਕ ਹੈ, ਐਨ ਪੂਰਾ ਸੀਲ ਬੰਦ ਹੋ ਕੇ ਤੇ ਠੀਕ ਹੈ।
ਹਾਂ ਜੀ ਹਾਂ, ਆਹ ਦੇਖੋ ਲਿਫਾਫੇ ਸਾਰੇ ਉਹਦੇ ਉਸੇ ਦੇ ਨੇ ਬੈਰਿੰਗਾਂ ਦੇ। ਆਹ ਸਾਰੇ ਬੈਰਿੰਗ ਵਿੱਚ ਆਉਂਦੀ ਹੈ ਪੈਕ ਹੈ
ਅੱਛਾ, ਬੈਰਿੰਗਾਂ ਦੇ ਆ। ਆਓ ਵੀ ਕੱਲ ਨੂੰ ਕੋਈ ਆਏ ਨਾ ਕਹਿ ਦੇਵੇ ਵੀ ਬੈਰਿੰਗ ਪੁਰਾਣੇ ਆ ਜਾਂ ਕੁਝ।
ਵੀਰੇ। ਜਿਵੇਂ ਮਰਜ਼ੀ ਖੋਲ ਕੇ ਦੇਖ ਲਿਓ ਤੁਸੀਂ, ਐ ਨਵੇਂ ਬੈਰਿੰਗ।
ਬਸ ਠੀਕ, ਐਨ ਪੂਰੀ ਗਾਰੰਟੀ ਹੈ।
ਹਾਂ ਹਾਂ, ਪੂਰੀ ਗਾਰੰਟੀ ਹੋਊਗਾ, ਕੋਈ ਆਪਣੀ ਐ ਉਨੀ ਕੀ ਗੱਲ ਨਹੀਂ ਹੋਊਗੀ।
ਹਾਂ,
ਜਿਵੇਂ ਮਰਜ਼ੀ ਤੁਸੀਂ ਗਾਹਕਾਂ ਨੂੰ ਪੈਸੇ ਦਿਓ, ਕੋਈ ਟੈਨਸ਼ਨ ਨਹੀਂ ਹੈ।
ਕੋਈ ਗਾਰੰਟੀ ਨਹੀਂ। ਇੱਕ ਵਾਰ ਆਪਣਾ ਐਡਰੈਸ ਦੱਸ ਦਿਓ ਫੇਰ ਦੁਬਾਰਾ ਤੋਂ, ਆਪਣਾ ਐਡਰੈਸ ਕਿਹੜਾ ਹੈ ਤੇ
ਅਗਰਵਾਲ ਸਟੀਲ ਸੈਂਟਰ, ਮਿਲਰਗੰਜ, ਲੁਧਿਆਣਾ।
ਲੁਧਿਆਣਾ। ਠੀਕ ਹੈ। ਸੋ ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਸ਼ੋਰ ਸ਼ਰਾਬਾ ਥੋੜਾ ਜ਼ਿਆਦਾ ਕਿਉਂਕਿ ਆ ਹਿੱਸਿਆਂ ਦੀ ਲੋਡ ਭਰਾਈ ਹੋ ਰਹੀ ਹੈ। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।